ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਗਿੱਦੜਬਾਹਾ ਦੇ ਪਿੰਡ ਮਨੀਆਂਵਾਲਾ ਦੀਆਂ ਨੇ। ਸ਼ਰੇਆਮ ਇੱਕ ਬਜ਼ੁਰਗ ਤੇ ਇੱਕ ਨੌਜਵਾਨ ਦੇ ਵੱਲੋਂ ਹਮਲਾ ਕੀਤਾ ਜਾ ਰਿਹਾ ਹੈ, ਉਸ ਤੇ ਚਪੇੜੇ ਮਾਰੇ ਜਾ ਰਹੇ ਨੇ। ਤਾਂ ਵੇਖ ਸਕਦੇ ਹੋ ਕਿਸ ਕਦਰ ਬਜ਼ੁਰਗ ਤੇ ਚਪੇੜੇ ਮਾਰ ਕੇ ਉਸ ਤੇ ਹਮਲਾ ਕੀਤਾ ਜਾ ਰਿਹਾ ਹੈ। ਤਾਂ ਇਹ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਮੈਂਬਰ ਜਦੋਂ ਸੱਥ ਦੇ ਵਿੱਚ ਖੜਦੇ ਨੇ, ਗੱਲਬਾਤ ਕਰਦੇ ਨੇ, ਤਾਂ ਇਸ ਦੌਰਾਨ ਹੀ ਉਕਤ ਵਿਅਕਤੀ ਦੇ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਇਸ ਬਾਰੇ ਜਾਣਕਾਰੀ ਦਿੰਦਿਆਂ ਮੈਂਬਰ ਮੇਜਰ ਸਿੰਘ ਦੱਸਦੇ ਨੇ ਕਿ ਉਹ ਸੱਥ ਵਿੱਚ ਖੜ੍ਹ ਕੇ ਗੱਲਾਂ ਕਰ ਰਹੇ ਸਨ, ਤਾਂ ਇਸ ਦੌਰਾਨ ਅਵਤਾਰ ਸਿੰਘ ਨਾਂ ਦਾ ਵਿਅਕਤੀ, ਜੋ ਕਿ ਕਾਂਗਰਸ ਨਾਲ ਸੰਬੰਧਿਤ ਹੈ, ਉਹ ਉਹਨਾਂ ਤੇ ਹਮਲਾ ਕਰ ਦਿੰਦਾ ਹੈ ਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਦਾ ਹੈ। ਉਹਨਾਂ ਨੇ ਇਸ ਸਬੰਧ ਦੇ ਵਿੱਚ ਗਿੱਦੜਬਾਹਾ ਦੇ ਥਾਣੇ ਕੋਟਭਾਈ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਹੈ। ਤਾਂ ਉਧਰ ਦੂਜੀ ਧਿਰ ਦੇ ਵਿਅਕਤੀ ਦੇ ਨਾਲ ਜਦੋਂ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਵਿਅਸਤ ਹਨ, ਹਜੇ ਗੱਲ ਨਹੀਂ ਕਰ ਸਕਦੇ।
ਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਜੀ ਡਾਕਟਰ ਮੇਜਰ ਸਿੰਘ, ਪੰਚਾਇਤ ਮੈਂਬਰ ਔਰ ਜ਼ਿਲ੍ਹਾ ਵਾਈਸ ਪ੍ਰਧਾਨ ਆਮ ਆਦਮੀ ਪਾਰਟੀ ਦਾ ਤੇ ਮੌਜੂਦਾ ਮੈਂਬਰ।
ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਇਹ ਹੋਈ ਹੈ ਜੀ, ਸਾਡੇ ਜੋ ਨਰੇਗਾ ਦਾ ਕੰਮ ਚੱਲਦਾ ਹੈ, ਮੇਟ ਲੱਗਿਆ ਸੀਗਾ ਅਮਨਾ ਜੀ। ਉਹਦੀਆਂ ਕੁਝ ਹਰਕਤਾਂ ਐਸੀਆਂ ਸੀਗੀਆਂ ਵੀ ਦਾਰੂ ਦੂਰੂ ਪੀਂਦਾ ਸੀਗਾ ਜੀ। ਕਈ ਵਾਰੀ ਲਾਂਭੇ ਆਏ ਸੀ, ਸ਼ਿਕਾਇਤਾਂ ਮਿਲੀਆਂ ਸਾਨੂੰ। ਅਸੀਂ ਮਤਲਬ ਉਹਨੂੰ ਬਦਲ ਕੇ ਤੇ ਨਵਾਂ ਮੇਟ ਲਾਤਾ ਜੀ, ਕੋਈ ਲੜਕੀ ਲਾਤੀ ਅਸੀਂ। ਉਹ ਅੱਜ ਜਦੋਂ ਉਹਨੇ ਬੰਦੇ ਬੁੰਦੇ ਇਕੱਠੇ ਕਰ ਲਏ ਜੀ ਇੱਥੇ, ਉਹ ਵਿਚਾਰੇ ਡਰਦੇ ਮਤਲਬ ਅਰਜ਼ੀਆਂ ਭਰਨ ਨਹੀਂ ਸੀ ਆਉਂਦੇ ਗੇ ਜੀ। ਉਹਨਾਂ ਨੇ ਮਤਲਬ ਅਰਜ਼ੀਆਂ ਅਸੀਂ ਭਰਵਾਉਣੀਆਂ ਸ਼ੁਰੂ ਕਰਾਤੀਆਂ, ਅਸੀਂ ਘਰੇ ਆ ਗਏ। ਅਸੀਂ ਜਦੋਂ ਵਾਪਸ ਮਤਲਬ ਗਏ ਪਤਾ ਲੈਣ ਵੀ ਠੀਕ ਠਾਕ ਹੋਈ ਜਾਂਦਾ ਜੀ। ਉਦੋਂ ਬਾਅਦ ਅਸੀਂ ਕੁਝ ਬੰਦੇ ਸਾਡੇ ਪਿੰਡ ਦੇ ਸਾਡੇ ਵਰਖਲਾਫ ਬੋਲੇ ਸੀ, ਵੀਡੀਓ ਵੀ ਉਹਨਾਂ ਦੀਆਂ ਵਾਇਰਲ ਹੋਈਆਂ ਹੋਈਆਂ ਜੀ। ਤੇ ਉਹ ਅਸੀਂ ਮਤਲਬ ਜਿਹੜੇ ਮੁੰਡੇ ਨੇ ਮੇਰੇ ਸੱਟ ਮਾਰੀ ਹੈ ਜੀ, ਉਹਦੀ ਮਾਤਾ ਨੂੰ ਵਿਖਾਈ ਜਾਂਦੇ ਸੀ ਵੀ ਆਹ ਵੀ ਇਹੋ ਜਿਹੇ ਬੰਦੇ ਮਤਲਬ ਆਹ ਸਾਡੇ ਤੇ ਕਰੀ ਜਾਂਦੇ ਆ। ਤੇ ਇਹ ਕਾਰਨ ਜਿਹੜਾ ਸਭ ਤੋਂ ਵੱਡੀ ਰਚੀ ਮਿਚੀ ਸਾਜ਼ਿਸ਼ ਹੈ, ਕਾਂਗਰਸ ਦਾ ਸਾਬਕਾ ਸਰਪੰਚ ਹੈ ਜੀ, ਉਹ ਉਹਦਾ ਸੀਰੀ ਆ ਉਹ, ਤੇ ਉਹਨੂੰ ਟਿਕਾ ਕੇ ਭੇਜਿਆ ਸੀ। ਅਸੀਂ ਗੱਲਾਂ ਕਰੀ ਜਾਂਦੇ, ਮਗਰੋਂ ਮੇਰੇ ਹਮਲਾ ਕਰਿਆ ਉਹਨੇ ਜੀ।
ਇਹ ਜਾਣਬੁੱਝ ਕੇ ਕਰਿਆ ਤੁਸੀਂ ਕਹਿੰਦੇ?
ਜਾਣ ਬੁੱਝ ਕੇ ਜੀ, ਬਿਲਕੁਲ ਜਾਣ ਬੁੱਝ ਕੇ ਕਰਿਆ।
ਤੇ ਕੋਈ ਸ਼ਿਕਾਇਤ ਦੇਤੀ ਇਹਦੀ ਬਈ?
ਦੇਖੋ ਜੀ, ਸ਼ਿਕਾਇਤ ਅੱਜ ਅਸੀਂ ਦੇਤੀ ਹੈ ਜੀ। ਪੁਲਿਸ ਆਈ ਵੀ ਸੀ, ਪਰ ਉਹਨਾਂ ਦਾ ਕੋਈ ਘਰੇ ਹੀ ਨਹੀਂ ਸੀਗਾ।
ਤੇ ਇਹਦੀ ਕੋਈ ਵੀਡੀਓ ਵਾਡੀਓ ਬਣੀ ਸੀ ਬਈ?
ਹਾਂਜੀ, ਵੀਡੀਓ ਬਣੀ ਵੀ ਹੈ ਜੀ।
ਇੱਕ ਮਨੀ ਵਾਲੇ ਪਿੰਡ ਦੀ ਮੇਜਰ ਸਿੰਘ ਪੰਚਾਇਤ ਮੈਂਬਰ ਨੇ ਦਰਖਾਸਤ ਦਿੱਤੀ ਹੈ, ਅਵਤਾਰ ਸਿੰਘ ਪੁੱਤਰ ਤੇਜ ਸਿੰਘ ਮਣੀਆਂ ਵਾਲਾ।
ਠੀਕ ਹੈ ਜੀ।
ਇਹਦੇ ਖਿਲਾਫ ਲੜਾਈ ਝਗੜਾ ਦੀ ਦਰਖਾਸਤ ਆਈ ਹੈ ਤੇ ਅਸੀਂ ਇਹਦੀ ਜਿਹੜੀ ਪੜਤਾਲ ਕਰ ਰਹੇ ਹਾਂ। ਦੋਵਾਂ ਧਿਰਾਂ ਨੂੰ ਬੁਲਾ ਕੇ ਜੋ ਹੋਊਗਾ ਬਣਦੀ ਕਾਰਵਾਈ ਕੀਤੀ ਜਾਊ।
ਨਹੀਂ, ਕੀ ਲੱਗਦਾ ਕਿ ਮਾਮਲਾ ਕੀ ਕਿਵੇਂ ਲੱਗਦਾ? ਉਹਨੇ ਦੱਸਿਆ ਵੀ ਕੋਈ ਨਿੱਜੀ ਰੰਜਿਸ਼ ਜਾਂ ਕੋਈ?
ਨਹੀਂ, ਨਿੱਜੀ ਰੰਜਿਸ਼ ਇਹਨਾਂ ਦੀ ਕੋਈ ਨਹੀਂ ਸੀ, ਬਸ ਇਹੀ ਹੈ ਵੀ ਉਹ ਕਹਿੰਦਾ ਵੀ ਮੈਂ ਸੱਥ 'ਚ ਖੜਾ ਗੱਲਾਂ ਬਾਤਾਂ ਕਰਦਾ ਸੀਗਾ, ਇਹਨੇ ਆ ਕੇ ਮੇਰੇ ਮਾਰੀ ਹੈ, ਸਿਰ 'ਚ ਮੁੱਕੀ ਮਾਰੀ ਹੈ। ਕੋਲ ਖੜੇ ਲੋਕਾਂ ਨੇ ਕਹਿੰਦਾ ਸਾਨੂੰ ਛੁਡਾਤਾ। ਬਸ ਆਹੀ ਗੱਲ ਹੈ।
ਤੇ ਕੀ ਕਾਰਵਾਈ ਹੋਊਗੀ ਜੀ?
ਇਹਦਾ ਅਸੀਂ ਪੜਤਾਲ ਤੋਂ ਜੋ ਬਣਦੀ ਹੋਈ ਉਹ ਕਰਾਂਗੇ ਜੀ।
ਠੀਕ।
ਹਾਂਜੀ।
ਦੂਜੀ ਧਿਰ ਦਾ ਕੋਈ ਮਾਮਲਾ ਉਹਨਾਂ ਦਾ ਨਹੀਂ ਕੋਈ ਪੱਖ ਦੇ?
ਨਹੀਂ, ਇਹੀ ਇਹਨਾਂ ਦੀ ਦਰਖਾਸਤ ਤੇ ਕੋਈ ਸਾਡੇ ਕੋਲ ਆਈ ਹੈ, ਦੂਜੀ ਧਿਰ ਵੱਲੋਂ ਕੋਈ ਦਰਖਾਸਤ ਨਹੀਂ ਆਈ। ਜੇ ਕੋਈ ਉਹ ਵੀ ਦਰਖਾਸਤ ਦੇਣਗੇ ਤੇ ਉਹਨੂੰ ਵੀ ਇਸੇ ਤਰ੍ਹਾਂ ਦੌਰਾਨ ਅਸੀਂ ਵਾਚ ਲਾਂਗੇ, ਪੜਤਾਲ ਲਾਂਗੇ, ਜੋ ਬਣਦਾ ਹੋਇਆ ਕਰਾਂਗੇ।
ਠੀਕ।